ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹ ਬਾਜੇਖਾਨੇ ਦੇ ਰਹਿ ਜਾਂਦਾ। ਇਹਦੇ ਨਾਲ ਦਾ ਪਿੰਡ ਮਲੂਕਾ ਹੈ, ਨਿੌਰ ਇਹਦੇ ਨੇੜੇ ਹੈ, ਰੋਮਾਣਾ ਅਜੀਤ ਸਿੰਘ ਇਹਦੇ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦਾ ਹੈ, ਗਿੱਲ ਡੇਅਰੀ ਫਾਰਮ। ਇੱਕ ਚੀਜ਼ ਸ਼ੁਰੂ 'ਚ ਹੀ ਐਡ ਕਰਦੇ ਆ ਵੀ ਸਾਹਮਣੇ ਵੀ ਬਾਈ ਨੇ ਲਿਖਿਆ ਵੀ ਪਸ਼ੂ ਦੀ ਆਪਣੇ ਘਰ ਦੀ ਗਾਰੰਟੀ ਹੈ। ਜਦੋਂ ਪਸ਼ੂ ਵਿਕ ਜਾਂਦਾ ਉਸ ਤੋਂ ਬਾਅਦ 'ਚ ਜਿਹੜਾ ਵੀਰ ਖਰੀਦੂਗਾ ਉਹ ਉਹਦੇ ਤੇ ਹੈ ਵੀ ਉਹਨੂੰ ਪਸ਼ੂ ਉਹ ਕਿੰਨਾ ਕੁ ਨਫਾ ਦਿੰਦਾ ਜਾਂ ਉਹਦੇ ਲਈ ਫਾਇਦੇਮੰਦ ਕਿੰਨਾ ਕੁ ਰਹਿੰਦਾ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਚਾਰੇ ਹੀ ਗੱਭਣ ਹੈ। ਸੂਈ ਵੀ ਇਹ ਗਾਂ ਇੱਕ ਸੀਗੀ ਤੇ ਉਹ ਸੇਲ ਹੋਈ ਵੀ ਹੈ। ਸੋ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਬਾਕੀ ਪਾਸ ਇੱਥੋਂ ਤੁਸੀਂ ਆ ਕੇ ਕਰੋਗੇ ਜਿਹੜਾ ਪਸ਼ੂ ਤੁਹਾਨੂੰ ਜਚੂਗਾ। ਆਓ ਸ਼ੁਰੂਆਤ ਕਰੀਏ ਪਹਿਲੇ ਨੰਬਰ ਵਾਲੀ ਗਾਂ ਤੋਂ, ਮਿਲਦੇ ਹਾਂ ਬਾਈ ਨੂੰ। ਗੱਗੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੱਗੂ, ਅੱਜ ਚਾਰ ਗਾਵਾਂ ਹੁਣ ਆਪਾਂ ਦਿਖਾਵਾਂਗੇ।
ਹਾਂਜੀ ਹਾਂਜੀ ਬਾਈ।
ਜਿਹੜੀ ਸੂਈ ਸਵਾਈ ਹੈ ਉਹ ਸੇਲ ਹੋ ਗਈ?
ਹਾਂਜੀ, ਹੋ ਗਈ ਸੇਲ, ਬਸ ਤਕਰੀਬਨ ਇਹਦਾ ਵੀ ਡਨ ਹੀ ਆ ਬਾਈ, ਹੋਣ ਵਾਲੇ ਹੀ ਸੌਦਾ ਜੀ।
2 ਨੰਬਰ ਵਾਲੀ ਦਾ?
ਹਾਂਜੀ ਹਾਂਜੀ ਬਾਈ।
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ, ਕਿੰਨਾ ਟਾਈਮ ਲੈ ਜੂਗਾ?
ਹਾਂਜੀ ਬਾਈ। ਇਹ ਦੂਜਾ ਸੂਆ, 6 ਦੰਦ ਆ ਜੀ। ਇਹਦੇ ਬਾਈ ਹਜੇ 14 ਦਿਨ ਪਏ ਆ ਜੀ।
ਠੀਕ ਹੈ। ਅੱਛਾ, ਅੱਜ ਦਾ ਰੇਟ ਕੀ ਰਹੂਗਾ ਇਹਦਾ?
ਇਹਦਾ 75,000 ਰੁਪਿਆ ਬਾਈ, ਪਰ ਵੱਛੀ ਜਿਹੜੇ ਬੰਦੇ ਤੋਂ ਲਈ ਆ ਉਹ ਕਹਿੰਦੇ ਵੀ 19-20 ਕਿਲੋ ਦੁੱਧ ਅਸੀਂ ਪਹਿਲੇ ਸੂਏ ਚ ਹੋਇਆ।
ਖੋਲ
ਬਾਕੀ ਤਾਂ ਬਾਈ ਜਿਹੜੇ ਬੰਦੇ ਨੇ ਲੈਣੀ ਆਪਦੇ ਸਮਝ ਨਾਲ ਲੈ ਲੇ। ਬਾਕੀ ਵੱਛੀ ਦੀ ਤਿਆਰੀ ਬਹੁਤ ਸੋਹਣੀ ਹੋਊ, ਢਿੱਲ ਢੁੱਲ ਬੈਠ ਦੇ ਬਹੁਤ ਜ਼ਿਆਦਾ ਚੰਗੀ ਹੈ ਜੀ।
ਸਹੀ, ਠੀਕ, ਖੋਲ ਲਓ। ਸੋ ਦੋਸਤੋ, ਦਿਨ ਹਜੇ 14 ਪਏ ਆ। ਜਰਸੀ ਪੱਖ ਮਿਕਸ ਬਰੀਡ ਮੰਨਾਂਗੇ, ਅਲੱਗਾ ਜਿਹਾ ਰੰਗ ਹੈ ਦੋਸਤੋ, ਰੈੱਡ ਮਤਲਬ ਬਰਾਊਨ ਜਿਹਾ ਤੇ ਵਾਈਟ ਇਦਾਂ ਦੇ ਸਪੌਟ ਹੈ। ਸੀਮਨ ਜਰਸੀ ਲਵਾ ਦਿਓਗੇ ਤਾਂ ਬੱਚੇ ਜਰਸੀ 'ਚ ਵੀ ਸੋਹਣੇ ਦੇ ਸਕਦੀ ਹੈ, HF ਭਰਾਓਗੇ ਤਾਂ HF 'ਚ ਵੀ ਬੱਚੇ ਸੋਹਣੇ ਦੇ ਦੂ। ਆ ਕੇ ਦੇਖਿਓ ਜੇ, ਇੱਕ ਵੱਖਰੀ ਜੀ ਬਰੀਡ ਤੁਹਾਨੂੰ ਨਜ਼ਰ ਆਊਗੀ ਇਹਦੀ ਜਦੋਂ ਤੁਸੀਂ ਕੋਲ ਖੜੋਗੇ ਇਹਦੇ। ਅੱਗੋਂ ਕਰਕੇ ਬਾਈ ਮੋੜੂਗਾ ਤਾਂ ਫੇਸ ਦੇਖਿਓ ਜੇ ਤੁਸੀਂ ਇਹਦਾ। ਹਵਾਨਾ ਸਾਫ ਸੁਥਰਾ ਹੈ ਜਿੰਨਾ ਵੀ ਹੈ, ਢਿੱਲ ਬਹੁਤ ਪਈ ਹੈ।
ਇਹਦਾ ਕੰਨ ਕੁੰਨ ਬਹੁਤ
ਸੋ ਹੁਣ ਇਹਦਾ ਚਿਹਰਾ ਦੇਖਿਓ, ਜਰਸੀ ਵਾਂਗੂ ਦੋਸਤੋ ਉੱਤੇ ਬੋਦੀ ਜੀ ਬਣਦੀ ਹੈ। ਦੇਖੋ ਇਹਦਾ ਫੇਸ,
ਠੰਡੀ ਸੀਲ ਵੀ ਬਹੁਤ ਜ਼ਿਆਦਾ ਹੈ ਬਾਈ।
ਠੀਕ ਹੈ। ਥਣ ਹੱਥੀਂ ਚੁਆਈ ਵਾਲੇ ਹੈ। 75,000 ਅੱਜ ਦਾ ਰੇਟ ਹੈ। 14-15 ਦਿਨਾਂ ਦੀ ਕੱਚੀ ਹੈ। ਬਾਕੀ ਜਿਹਨੂੰ ਪਸੰਦ ਆਉਂਦੀ ਹੈ ਤੁਸੀਂ ਦੇਖਣਾ ਵੀ ਇਹ ਕਿੰਨੀ ਕੁ ਤਿਆਰ ਹੋਊਗੀ। ਤੁਹਾਨੂੰ ਫੇਰ ਇਹਦਾ ਮੈਂ ਫੇਸ ਜ਼ਰੂਰ ਦਿਖਾਊਂਗਾ। ਗੱਗੂ ਬਾਈ ਇਹਨੂੰ ਐਂ ਸਾਈਡ ਤੇ ਕਰ ਲਓ। ਸੋ ਹੁਣ ਦੇਖ ਲਓ ਦੋਸਤੋ ਇਹਦੇ ਚਿਹਰੇ ਨੂੰ, ਇਦਾਂ ਦਾ ਇਹਦਾ ਫੇਸ ਹੈ। ਜਰਸੀ ਕ੍ਰਾਸ ਵੈੜ ਹੈ ਇਹ।
ਬਾਕੀ ਥਣ ਥੁਣ ਵੀ ਬਹੁਤ ਜ਼ਿਆਦਾ ਸੋਹਣਾ ਬਾਈ।
ਸਹੀ ਹੈ। ਸੋ ਹਵਾਨਾ ਤੁਸੀਂ ਦੇਖ ਸਕਦੇ ਹੋ ਇਦਾਂ ਦਾ ਬਣਾਉਂਦੀ ਆਉਂਦੀ ਹੈ, ਢਿੱਲ ਬਹੁਤ ਪਈ ਹੈ, ਹਵਾਨਾ ਪੱਧਰਾ ਬਿਲਕੁਲ। ਇਹਦੇ ਨਾਲ ਗਾਂ ਲਗਭਗ ਸੌਦਾ ਬਾਈ ਦੱਸਦਾ ਸੀ ਵੀ ਹੋਇਆ ਵਾਂਗੂ ਹੀ ਹੈ, ਫਿਰ ਵੀ ਦਿਖਾ ਦਿੰਦੇ ਹਾਂ। ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ ਇਹ ਵੀ ਬਾਈ।
ਕਿੰਨੇ ਦਿਨ ਲੈ ਜੂਗੀ?
ਇਹਦਾ ਬਾਈ ਮੰਨ ਕੇ 11-12 ਦਿਨ ਪਿਆ ਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਦਾ 75,000 ਰੁਪਿਆ ਬਾਈ।
ਖੋਲੀ। ਸੋ ਰੇਟ ਇਹਦਾ ਵੀ 75,000 ਹੈ ਤੇ ਹੋ ਸਕਦਾ ਜੇ ਤੁਹਾਨੂੰ ਵੀਡੀਓ ਪੋਸਟ ਹੁੰਦੀ ਹੈ ਤੇ ਇਹ ਵਿਕ ਜੇ, ਪਰ ਤੁਹਾਨੂੰ ਅੱਜ ਵੀਡੀਓ 'ਚ ਦਿਖਾ ਰਹੇ ਹਾਂ, ਤੁਸੀਂ ਕਾਲ ਕਰ ਲਿਓ ਇਹਦੇ ਸੰਬੰਧੀ ਵੀ।
ਘਰੇ ਦੁੱਧ ਪੀਣ ਵਾਲੀਆਂ ਗਾਵਾਂ, ਜਿਹਨੇ ਬੰਨ੍ਹ ਕੇ ਪਸ਼ੂ ਰੱਖਣੇ ਆ, ਕਈ ਵਾਰਾਂ ਸੰਭਾਲ ਦਰਮਿਆਨੀ ਹੁੰਦੀ ਹੈ ਤਾਂ ਉੱਥੇ ਇਹ ਕਾਮਯਾਬ ਰਹਿਣਗੀਆਂ। ਹਾਈਟ ਦਾ ਅੰਦਾਜ਼ਾ ਦੱਸੋ, ਬਾਈ ਨਾਲ ਤੁਰ ਰਿਹਾ ਤੇ ਸਾਰੀਆਂ ਹੀ ਗਾਵਾਂ ਇਹਨੇ ਤੋਰ ਕੇ ਦਿਖਾਉਣੀਆਂ। ਕਿਹੜੀ ਗਾਂ ਵੱਡੀ ਲੱਗਦੀ ਹੈ, ਕਿਹੜੀ ਛੋਟੀ ਲੱਗਦੀ ਹੈ, ਉਹਦੀ ਜੱਜਮੈਂਟ ਤੁਸੀਂ ਵੀਡੀਓ ਸਾਰੀ ਦੇਖ ਕੇ ਕਰ ਸਕੋਗੇ।
ਬਾਕੀ ਜਿੰਨੀ ਵੀ ਆ ਸਾਫ ਸੁਥਰੀ ਆ ਬਾਈ।
ਠੀਕ ਹੈ, ਇਹ ਵੀ ਦੱਸੋ ਥਣ ਥੁਣ ਸੋਹਣਾ ਹੈ, ਇਹਦਾ ਵੀ ਰੰਗ ਵੱਖਰਾ ਜਿਹਾ ਹੀ ਹੈ, ਲਾਲ ਰੰਗ ਤੇ ਬਲੈਕ ਰੰਗ ਦੋਨੇ ਹੀ ਰੰਗ ਹੈ, ਉਹ ਚਿੱਟਾ ਰੰਗ ਤਾਂ ਵੱਧ ਦਿਸਦਾ ਹੀ ਹੈ। 2 ਨੰਬਰ ਦੇ ਉੱਤੇ ਹੈ। 3 ਨੰਬਰ ਤੇ ਇੱਕ ਹੋਰ ਗਾਂ ਗੱਭਣ ਖੜੀ ਹੈ। ਸੋ ਟੋਟਲ ਮੈਂ 4 ਗਾਵਾਂ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ। ਰੇਟ ਸਾਰੇ ਪਸ਼ੂਆਂ ਦੇ ਵੀਡੀਓ 'ਚ ਹੀ ਹੋਣਗੇ, ਪਸ਼ੂ ਜੱਚਦਾ ਤੁਸੀਂ ਖਰੀਦ ਲਓਗੇ। ਇਹ ਵੀ ਹਵਾਨੇ ਦੀ ਸਾਫ ਸੁਥਰੀ ਹੈ, ਬਣੂਗੀ ਚੰਗਾ, ਪਰ ਹਜੇ ਕੱਚੀ ਦਿਸਦੀ ਹੈ। ਜਿਹੜੀ ਇਹ ਤੋਂ ਅੱਗੇ ਗਾਂ ਬਈ, ਕਿੰਨੇ ਕੁ ਦਿਨ ਲਊ ਸੂਣ 'ਚ?
ਇਹ ਬਾਈ 11-12 ਦਿਨ ਹੀ ਇਹਦੇ ਰਹਿੰਦੇ ਆ ਬਾਈ ਇਹ।
ਕੀ ਰੇਟ ਰਹੂ ਇਹਦਾ?
ਰੇਟ ਦਾ 72,000 ਰੁਪਇਆ ਬਾਈ।
ਤੂੰ ਖੋਲੀ। ਰੇਟ 72,000, 11-12 ਦਿਨ ਹਜੇ।
ਇਹ ਤਾਂ ਬਸ ਹੁਣੀ ਤਾਰ ਹੋਈ ਆ ਵੈੜ ਹਜੇ ਬਾਈ।
ਠੀਕ ਹੈ,
ਇਹਦੇ ਨਾਲ ਮਾੜਾ ਜਿਹਾ ਬਾਈ ਮਗਰਲਾ ਨਹੁੰ ਮਾੜਾ ਜਿਹਾ ਕੈਮਰਾ ਵੀ ਮਾਰ ਦਿਓ, ਅੰਦਰਲਾ ਪਾਸਾ ਮਾੜਾ ਜਿਹਾ ਕਢਾਉਣ ਵਾਲਾ।
ਠੀਕ ਹੈ। ਸੋ ਦੋਸਤੋ ਇਹ ਪੈਰ ਬਣਨ ਵਾਲਾ ਹੈ,
ਹਾਂ,
ਜਦੋਂ ਸੂ ਪੈਂਦੀ ਹੈ ਉਦੋਂ ਬਾਅਦ ਚ ਤੁਸੀਂ ਬਣਾ ਲਿਓ। ਤੇ ਇੱਕ ਬੇਨਤੀ ਹੈ ਵੀ ਜਿਹੜੇ ਵੀਰ ਗਾਵਾਂ ਸਾਂਭਦੇ ਆ, ਜਦੋਂ ਪਸ਼ੂ ਡਰਾਈ ਹੁੰਦਾ ਜਾਂ ਸੂ ਪੈਂਦਾ, ਉਦੋਂ ਬਾਅਦ ਚ ਜ਼ਰੂਰ ਇੱਕ ਵਾਰ ਖੁਰ ਬਣਵਾਇਆ ਕਰੋ। 6 ਮਹੀਨਿਆਂ ਬਾਅਦ ਲੋੜ ਪੈਂਦੀ ਹੈ ਗਾਵਾਂ ਦੇ ਨਹੁੰ ਬਣਾਉਣ ਦੀ, ਹੂਫ ਟ੍ਰਿਮਿੰਗ।
ਵੈਸੇ ਐਡੀ ਤਾਂ ਕੋਈ ਬਾਹਲੀ ਦਿੱਕਤ ਤਾਂ ਮੰਨਦੀ ਨਹੀਂ ਬਾਈ, ਉੱਤੇ ਚੜ੍ਹਦਾ ਉਦੋਂ ਮੰਨਦੀ ਆ।
ਠੀਕ ਹੈ। ਸੋ ਇਹ ਬਣਾਉਣਾ ਤਾਂ ਪੈਣਾ ਹੀ ਹੈ, ਇਹਦੀ ਅਚਾ ਨਾਲ ਕਈ ਵਾਰਾਂ ਪਸ਼ੂ ਦੁੱਧ ਵੀ ਘੱਟ ਦਿੰਦਾ ਤੇ ਦੂਜੀ ਗੱਲ ਇਉਂ ਵੀ ਪਸ਼ੂ, ਹਾਲਾਂਕਿ ਇਹਦੀ ਸਿਹਤ ਸੋਹਣੀ ਪਈ ਹੈ, ਪਰ ਇਹਦੇ ਨਾਲ ਲਿੱਸਾ ਵੀ ਹੋ ਜਾਂਦਾ। ਸੋ ਜੇ ਬਣਾ ਲਓਗੇ ਤਾਂ ਉਦੋਂ ਬਾਅਦ 'ਚ ਇਹਦਾ ਢਾਂਚਾ ਤੁਹਾਨੂੰ ਦੁੱਗਣਾ ਚੰਗਾ ਲੱਗੂਗਾ ਅੱਜ ਨਾਲੋਂ। ਹੁਣ ਦਾ ਢਾਂਚਾ ਤੁਸੀਂ ਦੇਖ ਲਓ ਤੇ 72,000 ਡਿਮਾਂਡ ਹੈ।
ਬਾਕੀ ਦੁੱਧ ਦਾ ਤਾਂ ਸੋਹਣਾ ਪਾ ਦੂਗੀ ਵੈੜ ਇਹ ਵੀ ਬਾਈ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਤੁਹਾਨੂੰ ਗਾਂ ਦਿਖਾਉਣੀ ਹੈ ਦੋਸਤੋ, ਵੱਡੇ ਕੱਦ ਕਾਠ ਦੀ, ਵੱਡੇ ਢਾਂਚੇ ਦੀ ਹੈ। ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਬਾਈ, ਪਹਿਲੇ ਸੂਏ ਦੁੱਧ ਦਿੱਤਾ ਬਾਈ ਇਹਨੇ 30 ਤੋਂ 31 ਕਿਲੋ ਬਾਈ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਤਾਂ 1,15,000 ਰੁਪਇਆ ਬਾਈ।
ਦਿਨ ਕਿੰਨੇ ਲੈ ਜੂ?
ਦਿਨ ਬਾਈ ਦੇ 28 ਤਰੀਕ ਨੂੰ ਪੂਰੇ ਆਏ ਜੀ।
ਠੀਕ,
ਹਾਂਜੀ।
1,15,000। ਵੱਡੇ ਕੱਦ ਕਾਠ ਦੀ ਇਹ ਗਾਂ, ਹੱਥੀਂ ਚਵਾਈ ਵਾਲਾ ਥਣ, ਬਾਕੀ ਢਾਂਚਾ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਰੇਟ ਅੱਜ ਸਾਰੇ ਪਸ਼ੂਆਂ ਦੇ ਵੀਡੀਓ 'ਚ ਕਰਤੇ ਆ। 28 ਤਰੀਕ ਨੂੰ ਦਿਨ ਪੂਰੇ ਆ ਤੇ 20 ਤਰੀਕ ਨੂੰ ਵੀਡੀਓ ਬਣ ਰਹੀ ਹੈ। 8 ਦਿਨ ਬਾਕੀ ਹੈ ਦਿਨ ਪੂਰੇ ਹੋਣ 'ਚ। ਹਜੇ ਫੁੱਲ ਭਰੂਗੀ ਗਾਂ ਕਿਉਂਕਿ ਹਜੇ ਕੱਚੀ ਹੈ। ਅੱਜ ਦਾ ਹਵਾਨੇ ਦਾ ਰੁੱਖ ਤੁਸੀਂ ਵੀਡੀਓ 'ਚੋਂ ਦੇਖ ਲਓ। ਥਣ ਇਹਦਾ 1 ਨੰਬਰ ਹੈ, ਪੂਰਾ ਵਧੀਆ ਹੱਥੀਂ ਚਵਾਈ ਵਾਲਾ ਥਣ ਇਸ ਗਾਂ ਦੇ ਲੱਗਾ। ਢਾਂਚਾ ਦੇਖੋ।
ਹਾਈਟ ਲੈਂਥ ਬਾਈ ਪਿੱਠ ਪੁੜੇ ਦੀ ਗਾਂ ਹਾਈ ਤਾਂ ਬਾਈ ਗੂੰਦੀ ਮਾਰਦੀ ਆ ਥਣਾਂ ਚੋਂ ਜਮਾ।
ਸੋ ਹਜੇ ਬਾਈ ਕਹਿੰਦਾ ਵੀ ਸ਼ਹਿਦ ਵਰਗਾ ਚੀਪਾ ਆਉਂਦਾ।
ਸੋ ਹਵਾਨਾ ਤੁਸੀਂ ਫੇਰ ਦੇਖ ਸਕਦੇ ਹੋ।
ਆਜੋ ਪਤਾ ਜੀ।
1,15,000 ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਮਾਣ ਤਾਣ ਕਰੂਗਾ ਮੌਕੇ ਤੇ ਜਿੰਨਾ ਕੁ ਹੋ ਸਕਿਆ। ਬਾਕੀ ਤੁਹਾਨੂੰ ਪਸ਼ੂ ਜਚੇ।
ਬਾਕੀ ਬਾਈ ਜਾਇਜ਼ ਹੀ ਆ ਮੁੱਲ ਦਾ, ਆਪਾਂ ਜਿਹਨੇ ਰੱਖੇ ਆ, ਕੋਈ ਗੱਲ ਨਹੀਂ, ਮਾਣ ਤਾਨ ਜ਼ਰੂਰ ਕਰਾਂਗੇ। ਬਾਕੀ ਵੈੜ ਦੀ ਤਿਆਰੀ, ਜਿੱਦਾਂ ਵੈੜ ਤਿਆਰ ਹੋ ਗਈ ਬਾਈ ਦੇ।
ਠੀਕ ਹੈ। ਸੋ ਹਵਾਨਾ ਫੇਰ ਦੇਖੋ, ਥਣ ਬਹੁਤ ਸੋਹਣਾ ਦੋਸਤੋ ਗਾਂ ਦਾ। ਇੱਧਰ ਦੀ ਦਿਖਾ ਦਿੰਦਾ ਤੁਹਾਨੂੰ ਮੈਂ। ਇੱਥੋਂ ਤੁਸੀਂ ਇਹਦੇ ਥਣ ਦਾ ਸਾਈਜ਼ ਦੇਖ ਲਓ, ਚਾਰੇ ਥਣ ਬਿਲਕੁਲ ਇੱਕੋ ਜਿਹੇ ਪੱਧਰ ਨਜ਼ਰ ਆਉਂਦੇ ਹੋਣਗੇ। ਢਾਂਚਾ ਤੁਸੀਂ ਦੇਖ ਲਓ। ਸੋ ਇਹ ਗਾਵਾਂ ਦੋਸਤੋ ਅੱਜ ਦੀ ਵੀਡੀਓ 'ਚ ਚਾਰ ਵਿਕਰੀ ਵਾਲੀਆਂ ਸੀਗੀਆਂ ਜਿਹੜੀਆਂ ਤੁਹਾਨੂੰ ਦਿਖਾਤੀਆਂ। ਤਸੱਲੀ ਕਰ ਲਿਓ ਜੇ ਆ ਕੇ, ਜਿਹੜਾ ਪਸ਼ੂ ਤੁਹਾਨੂੰ ਜੱਚ ਗਿਆ ਇੱਥੇ ਫੁੱਲ ਤਸੱਲੀ ਕਰ ਲਿਆ ਕਰੋ, ਉਦੋਂ ਬਾਅਦ ਚ ਤੁਹਾਡੀ ਸੰਭਾਲ ਹੈ। ਇਹ ਗਾਂ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ, ਥਣ ਹੱਥੀਂ ਚੁਆਈ ਵਾਲੇ, ਹਵਾਨੇ ਤੇ ਨਾੜਾਂ ਚੰਗੀਆਂ, ਬਰੀਡ ਕੁਆਲਿਟੀ ਇਹਦੀ ਤੁਸੀਂ ਆਪ ਜੱਜਮੈਂਟ ਕਰ ਲਿਓ ਤੁਹਾਨੂੰ ਕਿਹੜੀ ਨਸਲ 'ਚ ਪੈਂਦੀ ਲੱਗਦੀ ਹੈ। ਇਹਦੇ ਨਾਲ ਦੀ ਗਾਂ ਇਹ ਵੀ ਗੱਭਣ ਹੈ, ਥੱਲੋਂ ਸਾਫ ਸੁਥਰੀ ਹੈ। ਤੇ ਇੱਕ ਗਾਂ ਥੋੜੀ ਸਮੱਸਿਆ ਪੈਰ ਦੀ ਹੈ, ਉਹ ਤੁਹਾਨੂੰ ਦੱਸਦਾ ਵੀ ਨਹੁੰ ਵਧਿਆ ਹੋਇਆ, ਉਹ ਬਣਾਉਣ ਦੀ ਲੋੜ ਹੈ।
ਬਾਕੀ ਕੋਈ ਗੱਲ ਨਹੀਂ, ਜੇ ਕੋਈ ਆਪਣਾ ਭਰਾ ਬਾਈ ਸੌਦਾ ਕਰੂਗਾ, ਆਪਾਂ ਨਹੁੰ ਸੈੱਟ ਕਰਵਾ ਕੇ ਵੀ ਦੇ ਦਾਂਗੇ।
ਠੀਕ ਹੈ, ਓਕੇ।
ਹਾਂਜੀ।
ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।